ਗੁਰਦਾਸਪੁਰ ਪੁਲਿਸ ਨੇ ਸ਼ਹਿਰ ਦੇ ਵਿੱਚ ਹਾਈ ਟੈਕ ਨਾਕੇ ਦੇ ਦੌਰਾਨ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਦੇ ਕਿ ਇਹਨਾਂ ਦੇ ਕੋਲੋਂ ਹਸਲਾ ਵੀ ਬਰਾਮਦ ਕੀਤਾ ਗਿਆ ਜਾਂਚ ਦੌਰਾਨ ਇਹ ਸਾਹਮਣੇ ਆਇਆ ਕਿ ਇਹਨਾਂ ਦੇ ਵਿੱਚੋਂ ਇੱਕ ਇੱਕ ਕੈਟਾਗਰੀ ਦਾ ਗੈਂਗਸਟਰ ਵੀ ਸ਼ਾਮਲ ਹੈ ਸੋ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ ਦੋ ਪਿਸਟਲ ਦੋ ਮੈਗਜ਼ੀਨ ਵੀ ਬਰਾਮਦ ਹੋਏ ਨੇ ਸੋ ਕਤਲ ਅਤੇ ਡਕੈਤੀਆਂ ਦੇ ਕਰੀਬ ਹੈ 25 ਦੇ ਕਰੀਬ ਮਾਮਲੇ ਇਹਨਾਂ ਤੇ ਪਹਿਲਾਂ ਹੀ ਦਰਜ ਨੇ ਜੋ ਕਿ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ ਹੁਣ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪ੍ਰੈਸ ਕਾਨਫਰੰਸ ਹੈ ਰਿਗਾਰਡਿੰਗ ਜਿਹੜਾ ਸਾਡੀ ਜਿਹੜੀ ਸਪੈਸ਼ਲ ਟੀਮ ਐਸਟੀਓ ਸਦਾ ਸਹੀਏ ਦੀ ਟੀਮ ਨੇ ਬਹੁਤ ਬੜੀਆ ਆਪਰੇਸ਼ਨ ਦਿਖਾਇਆ ਹੈ ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਵਕ-ਵਕ ਤਾਵਾਂ ਤੇ ਆਪਾਂ ਜਿਹੜੀ ਹੈਗੀ ਨਾਕਾਬੰਦੀ ਕਬਜੇ ਸਾਡੀ ਇੱਕ ਸਪੈਸਿਫਿਕ ਨਾਕਾਬੰਦੀ ਸੀ ਜੀਟੀ ਆਪਣੇ ਨੈਸ਼ਨਲ ਹਾਈਵੇ ਤੇ ਉੱਤੇ ਫਿਰ ਇੱਕ ਅੰਮ੍ਰਿਤਸਰ ਤੋਂ ਟੂਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾਰੀ ਸੀਗੀ ਅਸੀਂ ਉਹਨਾਂ ਨੂੰ ਚੈੱਕ ਕੀਤਾ ਉਹਦੇ ਵਿੱਚ ਸਾਨੂੰ ਲਗਭਗ 4 ਤੇ ਲਗਭਗ ਵਿਅਕਤੀ ਜਿਹੜੇ ਹੈਗੇ ਮਿਲੇਗੇ ਅਸੀਂ ਪਾਪਾ ਜਿਹੜੀ ਸਾਨੂੰ ਸ਼ੱਕ ਹੋਇਆ ਜੀ ਉਹਦੇ ਵਿੱਚ ਅਸੀਂ ਪਾਪਾ ਉਹਦੀ ਚੈਕਿੰਗ ਕੀਤੀ ਹੈਗੀ ਉਹਨਾਂ ਨੂੰ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ 4 ਬੰਦੇ ਹੈਗੇ ਉਹਨਾਂ ਤੇ ਇੱਕ ਗੁਰਸ਼ਰਨ ਜੀਤ ਗੁਰਸ਼ਰਨਪ੍ਰੀਤ ਸੀ ਉਹਦੇ ਨਾਲ ਆਵਾਜ਼ ਵੀ ਗੁਰਵੰਤ ਗੁਸ਼ੋਕ ਅਜਿੱਚੇ ਦੋ ਜਿਹੜੇ ਬੰਦੇ ਹੈਗੇ ਰਾਜਸਥਾਨੀ ਦੇ ਰਹਿਣ ਵਾਲੇ ਹੈਗੇ ਇੱਕ ਲੋਕੋ ਕਿਦਾ ਹੈਗਾ ਇੱਕ ਹੀ ਡਿੰਡੇ ਦਾ ਸੋ ਸਾਡੀ ਟੀਮ ਨੇ ਪੁੱਛਗਿੱਛ ਕੀਤੀ ਐਂਡ ਦੈਨ ਸ਼ੱਕ ਹੋਣ ਤੇ ਅਸੀਂ ਪਾਪਾ ਨੂੰ ਚੈੱਕ ਕੀਤਾ ਤੋਂ ਇਹਨਾਂ ਦੇ ਕੋਲ ਦੋ ਪਿਸਟਲਸ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈਗੀ ਇੱਕ ਜਿਹੜੀ ਹੈਗੀ ਪੀਐਕਸ5 ਜਿਹੜੀ ਪਿਸਟਲ ਹੈਗੀ ਤੇ ਪੀ ਬੋਬਰੀ ਪਿਸਟਲ ਹੈ ਅਲੋਂਗ ਵਿਦ ਥੀ ਲਾਈਵ ਹੰਡ ਅਤੇ ਇੱਕ ਬੱਤੀ ਬੋਬਰੀ ਪਿਸਟਲ ਹੈਗੀ ਉਹਦੇ ਚਾਹ ਲਾਈਵ ਆਉਂਦਾ ਜੋ ਬਗਮਦ ਹੋਏ ਹੈਗੇ ਜਦੋਂ ਇਹਦਾ ਤੋਪਾ ਅਸੀਂ ਵੈਰੀਫਿਕੇਸ਼ਨ ਕੀਤਾ ਤਾਂ ਪਾਇਆ ਕਿ ਜਿਹੜਾ ਜਰਾ ਗੁਜਸ਼ਨਪ੍ਰੀਤ ਹੈਗਾ ਅ ਅ ਗੈਂਗਸਟਰ ਹੈਗਾ ਜੇਲ ਤੋਂ ਬਾਹਰ ਸੀ ਇਹਦੇ ਚ ਲਗਭਗ 25 ਮੁਕਦਮੇ ਜਿਹੜੇ ਹੈਗੇ ਮਰਡਰ ਦੇ ਅਟੈਂਪਟਿਵ ਮਰਡਰ ਦੇ ਸਨੈਚਿੰਗ ਦੇ ਐਨਡੀਪੀਐਸ ਦੇ ਜਿਹੜੇ ਰਿਸ਼ਤੇ ਹੈਗੇ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫ ਆਈ ਆਰ ਨੰਬਰ 77 ਅਸੀਂ ਦਰਜ ਕੀਤੀ ਹੈਗੀ ਐਂਡ ਉਹਦੇ ਚ ਅਸੀਂ ਜਿਹੜਾ ਹੈਗਾ ਉਹਨਾਂ ਪਰਚਾ ਦਰਜ ਕਰਕੇ ਇਨਕੀ ਹਿਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੀ ਜਿਹੜੀ ਹੈਗੀ ਪੁੱਛਗੀ ਚ ਅਸੀਂ ਕਰੇ ਹੈਗੇ ਕਿ ਇਹਨਾਂ ਦੇ ਹਾਈਵੇ ਤੇ ਆਲੇ ਦੁਆਲੇ ਕੋ ਮੰਦਾ ਕੀ ਮੋਟਿਵ ਸੀ ਕੋਈ ਵਾਰਦਾਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਅ ਇੰਟੈਂਸ਼ਨ ਸ਼ੀਟ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਕਿ ਕਿਹਦੀ ਗੈਂਗ ਨੇ ਸਪੰਦਰ ਕਿੰਨੇ ਚੇਕੋ ਇਸ ਕਾਪੀ ਕੁਝ ਇਹ ਗੁਰਸ਼ਸ਼ਨਪੀਟਾ ਚਿਨੀ ਇਹਨੂੰ ਚਿਨੀ ਵੀ ਕਿਹਾ ਜਾਂਦਾ ਹੈਗਾ ਆ ਰਾਜਾ ਸੰਸੀ ਦਾ ਹੈਗਾ ਐਂਡ ਉੱਥੇ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਇੰਜਾਮ ਦਿੱਤੀ ਆ ਯਾਨੀ ਲਗਭਗ ਇਹਦੇ ਤੇ 25 ਬੱਚੇ ਜਿਹੜੇ ਹੈਗੇ ਦਰਜ ਹੈਗੇ ਬਾਕੀ ਇਹਦੇ ਜਿਹੜੇ ਬਾਕੀ ਸਾਰੀ ਚੀਜ਼ ਅਸੀਂ ਨੂੰ ਚੈੱਕ ਕਰੇ ਹੈਗੇ ਕਿ ਕਿੰਨਾ ਦੇ ਨਾਲ ਰਿਲੇਟਡ ਹੈਗਾ ਕਿਤੇ ਕੇਸ ਤੇ ਵਾਂਟਡ ਹੈ ਜਾਂ ਨਹੀਂ ਹੈ ਕੋਈ ਕਿਹੜੀ ਕਿਹੜੀ ਵਾਰਦਾਤਾਂ ਚ ਪਹਿਲਾ ਹੀ ਬੋਲ ਦੇ ਆ ਉਹ ਸਾਰੇ ਸੀ ਇਹ ਇਹਦੇ ਵਿੱਚ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਰਿਮਾਂਡ ਲਿਆ ਹੈਗਾ ਤੇ ਰਿਮਾਂਡ ਵਿੱਚ ਅਸੀਂ ਨਨੋਂ ਜਿਹੜਾ ਹੈਗਾ ਚੈੱਕ ਕਰਵਾ ਦੇ ਲੱਗਦਾ ਜੀ ਖੁਲਾਸੇ ਵੱਡੇ ਹੋਣਗੇ ਦੇਖੋ ਜੀ ਅਸੀਂ ਪੂਆ ਐਫਰ ਜਿਹੜਾ ਹੈ ਦੇ ਚੱਕਾਵੇਗੇ ਬੜਾ ਜੋ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਰਡ ਜਿਹੜਾ ਹੈਗਾ ਤੇ ਫੋਰਵਰਡ ਉਹ ਸਾਰੀ ਚੀਜ਼ਾਂ ਨੂੰ ਅਸੀਂ ਚੱਕਵਾ ਦਿੱਤਾ ਹੈ ਕਿੱਥੇ ਕਤਲ ਕੀਤਾ ਸੀ ਇਹਨਾਂ ਤੇ ਕਿਹੜਾ ਪਤਾ ਜੀ ਦਾ ਕਿਸੇ ਕੀਤਾ ਹੈ ਹਾਂਜੀ ਕਤਲ ਵੀ ਕੀਤਾ ਕਤਲ ਦਾ ਕੇਸ ਵੀ ਆਵੇ ਤਾਂ ਉਹ ਸਾਰੇ ਉਹ ਸਾਰੇ ਅਮਰਸਰ ਜਿਹੜੇ ਜ਼ਿਲ੍ਹੇ ਅਮਰਸਰ ਤੇ ਆਤੀ ਜਿਹੜੇ ਹੈਗੇ ਉਹਨਾਂ ਉਸ ਜ਼ਿਲ੍ਹੇ ਤੋਂ ਰਿਲੇਟਡ ਹੈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ ਲੁਧਿਆਣਾ ਲਾਇ